ਤਾਂ ਦੱਸੋ ਇਹ ਕਾਗਜ਼ ਦੇ ਬਾਰੇ, ਇਹ ਕਿਹੜਾ ਕਾਗਜ਼ ਹੈਗਾ ਜੀ?
ਇਹ ਭਾਈ ਪ੍ਰਿਸਕ੍ਰਿਪਸ਼ਨ ਹੈਗੀ ਆ ਜੋ ਸਾਨੂੰ ਏਮਸ ਹਸਪੀਟਲ ਦਿੱਲੀ ਵੱਲੋਂ ਮਿਲੀ ਆ ਤੇ ਇਹਦਾ ਲਗਭਗ 3.2 ਮਿਲੀਅਨ US dollar ਜੋ ਇਹਦਾ ਜੋ ਟ੍ਰੀਟਮੈਂਟ ਦਾ ਖਰਚਾ ਵਾ, ਤੇ ਸਾਨੂੰ ਸਟੈਂਪਾਂ ਲੱਗੀਆਂ ਮਿਲੀਆਂ ਵਾ। ਡਾਕਟਰਸ ਨੇ ਬੋਲਿਆ ਕਿ ਤੁਸੀਂ ਪੈਸਾ ਇਕੱਠਾ ਕਰ ਲਓ ਤੇ ਤੁਹਾਡੇ ਬੱਚੇ ਦਾ ਟ੍ਰੀਟਮੈਂਟ ਜੋ ਅਸੀਂ ਅਮਰੀਕਾ ਤੋਂ ਦਿੱਲੀ ਮੰਗਾ ਕੇ ਤੈਨੂੰ ਜੋ ਇੰਜੈਕਸ਼ਨ ਲੱਗ ਜਾਏਗਾ ਤੇ ਤੁਹਾਡਾ ਬੱਚਾ ਬਿਲਕੁਲ ਠੀਕ ਠਾਕ ਹੋ ਜਾਏਗਾ।
ਇਹ ਡਾਕਟਰ ਗੁਲਾਟੀ ਹੈ, ਜਿਹਦਾ ਪੂਰਾ ਡਾਕਟਰਾਂ ਦਾ ਪੈਨਲ ਬਣਿਆ ਹੈ।
ਹਾਂਜੀ।
ਆਰਮੀ ਵੱਲੋਂ ਵੀ ਹੋ ਰਹੀ ਹੈ।
ਆਰਮੀ ਵੱਲੋਂ ਸਰ ਕਰ ਰਹੇ ਨੇ।
ਆਰਮੀ ਦੇ ਸਾਰੀਆਂ ਯੂਨਿਟਾਂ ਨੂੰ ਆਪਾਂ ਅਪੀਲ ਕਰਾਂਗੇ ਨਾ।
ਹਾਂਜੀ ਹਾਂਜੀ, ਉਹਨਾਂ ਨੂੰ ਅਪੀਲ ਕੀਤੀ ਆ ਕਿ ਉਹ ਕਰ ਰਹੇ ਆ ਤੇ ਉਹ ਜਿੱਦਾਂ ਇੱਦਾਂ ਕਰਕੇ ਉਹਨਾਂ ਤੋਂ ਗੱਲ
ਇਹ ਦਾਦਾ ਬੇਟੇ ਦਾ। ਉਹ ਬੱਚਾ।
ਆ ਫੜ ਮੈਂ ਲੈ।
ਇਹ ਇੱਕ ਪਲੇਟਫਾਰਮ ਹੁੰਦਾ ਗਲੋਬਲ, ਪੂਰੇ ਆਲ ਓਵਰ ਵਰਲਡ 'ਚ।
CSR fund
ਹਾਂਜੀ, ਠੀਕ ਹੈ।
ਮਤਲਬ ਅਗਰ ਇਹਦਾ ਵੀ ਭਾਈ ਅਗਰ ਤੁਸੀਂ
ਤੇ ਪਹਿਲਾਂ ਤਾਂ ਇਹਦਾ ਟ੍ਰੀਟਮੈਂਟ ਨਹੀਂ ਸੀ, ਬਟ ਹੁਣ ਅਮਰੀਕਾ ਨੇ, ਸੈਂਟਰਲ ਅਮਰੀਕਾ ਨੇ ਇਹਦਾ ਟ੍ਰੀਟਮੈਂਟ ਵਿੱਚ ਇੰਜੈਕਸ਼ਨ ਦਾ ਨਾਮ ਵੀ ਮੈਂਸ਼ਨ ਤੇ ਆਹ ਇੰਜੈਕਸ਼ਨ ਜਿਹੜਾ US ਦਾ ਪੈਸਾ ਹੈ, 3.2 ਮਿਲੀਅਨ US dollar ਹੈ, ਲਗਭਗ 27 ਕਰੋੜ ਰੁਪਏ ਇੰਡੀਅਨ ਕਰੰਸੀ ਦੇ ਅਕੋਰਡਿੰਗ। ਤੇ ਆਪਣੇ ਜਿੰਨੇ ਵੀ ਬੋਡੀ ਪਾਰਟਸ ਨੇ, ਸਾਰੇ ਮਸਲ ਦੇ ਬਣੇ ਹੁੰਦੇ ਆ, ਤੇ ਪ੍ਰੋਪਰ ਮੂੰਹ ਦਾ ਮਸਲ ਹੈ, ਹਾਰਟ ਦਾ ਮਸਲ ਹੈ, ਇਹ ਹੌਲੀ ਹੌਲੀ ਵੀਕ ਹੁੰਦੀ ਹੈ। ਇਹ ਆਪਣਾ CPK level ਹੁੰਦਾ। CPK level protein ਹੁੰਦਾ ਜਿਹੜਾ ਆਪਣੇ DNA ਬਣਾਉਂਦਾ।
ਨਹੀਂ, ਨਹੀਂ, ਉਹ ਤਾਂ ਆਵਾਜ਼ ਬੰਦ। ਉਹ ਤਾਂ ਬੋਲਦੇ ਨੇ। ਤੁਸੀਂ ਇਹਨੂੰ ਵੀ ਉਹਨਾਂ ਦੇ ਸੋਸ਼ਲ ਅਕਾਊਂਟ ਤੇ। ਸਤਿ ਸ਼੍ਰੀ ਅਕਾਲ ਜੀ ਸਾਰੇ ਪਿੰਡ ਵਾਲੇ, ਮੇਰੀ ਸਤਿ ਸ਼੍ਰੀ ਅਕਾਲ। ਤੇ ਜਿਵੇਂ ਕਿ ਆਪਣਾ ਪਿੰਡ ਹਮੇਸ਼ਾ ਹੀ ਰਿਹਾ ਹੈ, ਲੋਕਾਂ ਦੀ ਹੈਲਪ ਕਰਨ ਚ ਅੱਗੇ ਰਿਹਾ ਹੈ। ਸਤਿ ਸ਼੍ਰੀ ਅਕਾਲ ਵੀਰੇ, ਸਾਰੇ ਪਿੰਡ ਵਾਲੇ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਆਪਣਾ ਪਿੰਡ ਹਮੇਸ਼ਾ ਹੀ ਅੱਗੇ ਰਿਹਾ ਹੈ ਲੋਕਾਂ ਦੀ ਹੈਲਪ ਕਰਨ ਦੇ ਵਿੱਚ। ਤੇ ਅੱਜ ਮੈਂ ਅੰਮ੍ਰਿਤਸਰ ਆਪਣੀ ਡੀਲਰਸ਼ਿਪ ਤੇ ਬੈਠਾ ਸੀਗਾ ਤੇ ਇੱਕ ਫੌਜੀ ਵੀਰ ਆਏ ਨੇ ਆਪਣੇ ਕੋਲ ਤੇ ਉਹਨਾਂ ਦੇ ਬੇਟੇ ਨੇ, ਉਹਨਾਂ ਨੂੰ ਇੱਕ ਡਿਸੀਜ਼ ਹੈ ਤੇ ਇਹਨਾਂ ਦਾ ਇਲਾਜ ਕਰਵਾ ਰਹੇ ਨੇ ਉੱਥੋਂ ਦਿੱਲੀ ਤੋਂ। ਤੇ ਉਹ ਡਿਸੀਜ਼ ਦੇ ਵਿੱਚ ਆ ਸਾਰੇ ਡਾਕੂਮੈਂਟ ਮੇਰੇ ਕੋਲ ਨੇ ਤੇ ਇਹਦੇ ਵਿੱਚ ਪੜ੍ਹਿਆ ਤੇ ਆਪਾਂ ਵੇਖਿਆ ਵੀ ਆਲਮੋਸਟ 3.2 ਮਿਲੀਅਨ US dollar ਦਾ ਖਰਚਾ ਹੈ, ਤੇ ਜੋ ਕਿ ਇੰਡੀਆ ਦੇ ਹਿਸਾਬ ਨਾਲ ਵੀਰੇ 28 ਕਰੋੜ ਰੁਪਈਆ ਬਣਦਾ ਹੈ। ਤੇ ਜਦੋਂ ਫੌਜੀ ਵੀਰ 27 ਕਰੋੜ ਰੁਪਈਆ ਬਣਦਾ ਹੈ। ਜਦੋਂ ਫੌਜੀ ਵੀਰ ਸਾਡੇ ਡੀਲਰ ਸਾਹਿਬ ਕੋਲ ਆਏ ਤੇ ਅਸੀਂ ਐਵੇਂ ਆਪਸ ਚ ਡਿਸਕਸ ਕੀਤਾ, ਮੈਂ ਕਿਹਾ ਵੀ ਸਾਡੇ ਵੀ ਪਿੰਡ ਦੇ ਮੁੰਡੇ ਬਹੁਤ ਬਾਹਰ ਗਏ ਨੇ ਤੇ ਹਮੇਸ਼ਾ ਅੱਗੇ ਆਉਂਦੇ ਨੇ ਇਸ ਚੀਜ਼ ਦੇ ਵਿੱਚ।
ਤੇ ਗੁਜ਼ਾਰਿਸ਼ ਇਹੀ ਹੈ ਵੀ ਆਪਾਂ ਵੀ ਇਹਨਾਂ ਲਈ ਵੱਧ ਚੜ੍ਹ ਕੇ ਜਿੰਨਾ ਹੋ ਸਕੇ, ਜਿੰਨਾ ਆਪਾਂ ਵੱਧ ਚੜ੍ਹ ਕੇ ਕਰ ਸਕਨੇ ਆ, ਆਪਾਂ ਇਹਨਾਂ ਦੀ ਹੈਲਪ ਕਰੀਏ। ਡਾਕੂਮੈਂਟ ਇਹਨਾਂ ਦੇ ਮੈਂ ਸਾਰੇ ਚੈੱਕ ਕੀਤੇ ਨੇ, ਠੀਕ ਹੈ, ਐਕਚੁਅਲ ਨੇ ਸਾਰੇ। ਕਈ ਵਾਰੀ ਕਾਫੀ ਟਾਈਮ ਹੁੰਦਾ ਵੀ ਫਰੋਡ ਬਹੁਤ ਹੋ ਜਾਂਦਾ, ਬਟ ਜਦੋਂ ਇਹ ਚੈੱਕ ਕੀਤਾ ਵੀ ਸਾਰੇ ਇਹਨਾਂ ਦੇ ਜਿੰਨੇ ਵੀ ਡਾਕਟਰਸ ਦੇ ਡਾਕੂਮੈਂਟ ਨੇ ਜਾਂ ਇਹਨਾਂ ਦੇ ਬੇਟੇ ਦੇ ਨੇ ਜਾਂ ਵੀਰ ਜੀ ਦੇ ਨੇ, ਫੌਜੀ ਸਾਹਿਬ ਦੇ ਨੇ, ਠੀਕ ਹੈ, ਸਾਰੇ ਡਾਕੂਮੈਂਟ ਚੈੱਕ ਕੀਤੇ ਨੇ, ਇਹ ਸਾਰੇ ਓਰੀਜਨਲ ਨੇ। ਤੇ ਮੇਰੀ ਸਾਰੇ ਪਿੰਡ ਦੇ ਵੀਰਾਂ ਨੂੰ ਬੇਨਤੀ ਹੱਥ ਜੋੜ ਕੇ ਵੀ ਆਪਣੇ ਇਸ ਵੀਰ ਦੀ ਹੈਲਪ ਕਰੋ। ਮੁੰਡੇ ਡਿਸੀਜ਼ ਕੀ ਹੁੰਦੀ ਹੈ ਵੀ ਜਿਵੇਂ ਜਿਵੇਂ ਇਹਦੀ ਏਜ ਵੱਧਦੀ ਪਈ ਹੈ ਨਾ, ਇਹਦੀਆਂ ਹੱਡੀਆਂ ਪਤਲੀਆਂ ਹੋਈ ਜਾਂਦੀਆਂ ਨੇ, ਕਮਜ਼ੋਰ ਹੋਈ ਜਾ ਰਹੀਆਂ ਨੇ। ਪਿੰਡ ਚੰਮੂ ਕਲਾਂ, ਜ਼ਿਲ੍ਹਾ ਸਾਡਾ ਕੁਰੂਕਸ਼ੇਤਰ ਹੈ। ਤੇ ਮੈਨੂੰ ਪੂਰੀ ਉਮੀਦ ਹੈ ਵੀ ਸਾਡੇ ਪਿੰਡ ਦੇ ਮੁੰਡੇ ਬਿਲਕੁਲ ਵੱਧ ਚੜ੍ਹ ਕੇ ਹੈਲਪ ਕਰਨਗੇ। ਸਮੱਸਿਆ ਕੀ ਹੈ, ਜਿਵੇਂ ਜਿਵੇਂ ਇਹਦੀ ਏਜ ਗਰੋ ਹੋ ਰਹੀ ਹੈ, ਇਹਦੀ ਜਿਹੜੀਆਂ ਬੋਨਸ ਨੇ ਵੀਕ ਹੋ ਰਹੀਆਂ ਨੇ, ਮਸਲਸ ਨੇ।
ਮਸਲ ਜਿਹੜੇ ਬੋਡੀ ਦੇ ਆ, ਇਹ ਹੌਲੀ ਹੌਲੀ ਵੀਕ ਹੋ ਜਾਂਦੇ ਆ। ਤੇ ਡਾਕਟਰਸ ਦੇ ਮੁਤਾਬਿਕ ਜੋ ਬੱਚਾ ਕਹਿੰਦੇ ਕਿ 15-16 ਸਾਲ ਹੀ, ਜੋ ਮੈਨੂੰ ਕਹਿਣ ਲੱਗਾ ਵੀ ਜੀ ਪਾਉਂਦਾ ਹੈ, ਤੇ ਹੁਣ ਮੇਰਾ ਬੱਚਾ 9 ਸਾਲ ਦਾ ਹੈ ਤੇ ਡਾਕਟਰਾਂ ਦੇ ਮੁਤਾਬਿਕ ਹਾਲੇ ਇਹਦੇ ਕੋਲ ਸਾਲ ਡੇਢ ਸਾਲ ਹੈ। ਤੇ ਅਮਾਉਂਟ ਵੀ ਬਹੁਤ ਵੱਡਾ ਮੈਨੂੰ, ਪਰ ਮੈਨੂੰ ਪਤਾ, ਮੇਰਾ ਪੂਰੀ ਉਮੀਦ ਆ ਕਿ ਮੈਨੂੰ ਜਿਹੜੇ ਮੇਰੇ ਦੇਸ਼ ਵਾਸੀ ਹੈਗੇ, ਮੇਰੇ ਸਾਰੇ ਜਾਣੇ ਮੇਰੀ ਵੱਧ ਚੜ੍ਹ ਕੇ ਮਦਦ ਕਰਨਗੇ ਤੇ ਜਲਦੀ ਤੋਂ ਜਲਦੀ ਮੇਰੇ ਬੱਚੇ ਪੈਸਾ ਇਕੱਠਾ ਹੋ ਕੇ ਮੇਰੇ ਬੱਚੇ ਦਾ ਇਲਾਜ ਹੋ ਜਾਏਗਾ। ਪਲੀਜ਼ ਮੇਰੀ ਵੱਧ ਚੜ੍ਹ ਕੇ ਮਦਦ ਕਰੋ।
ਤੇ ਫੌਜੀ ਨੇ ਹਨਾ, ਦੇਸ਼ ਦੇ ਫੌਜੀ ਨੇ, ਤੇ ਉਹ ਆਪਣੇ ਲਈ ਲੜਦੇ ਨੇ, ਠੀਕ ਹੈ, ਤੇ ਸਾਡਾ ਵੀ ਇਹ ਫਰਜ਼ ਬਣਦਾ ਹੈ ਜਿੰਨਾ ਕਿਸੇ ਕੋਲ ਹੋ ਸਕੇ, ਜਿੰਨਾ ਸਮਰੱਥ ਹੈ ਕਿਸੇ ਕੋਲ, ਤੇ ਆਪ ਵੀ ਮਦਦ ਕਰਨੀ ਹੈ। ਜਿੰਨੇ ਵੀ ਹੋਰ ਆਪਣੇ ਯਾਰ ਦੋਸਤ ਮਿੱਤਰ ਨੇ, ਉਹਨਾਂ ਨਾਲ ਸ਼ੇਅਰ ਕਰੋ, ਠੀਕ ਹੈ। ਤੇ thank you, ਬਹੁਤ ਸਾਰਾ ਧੰਨਵਾਦ, ਸ਼ੁਕਰੀਆ ਜੀ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਪ੍ਰੀਤ ਸਿੰਘ ਤੇ ਮੈਂ ਇੰਡੀਅਨ ਆਰਮੀ ਦੀ ਜੌਬ ਕਰ ਰਿਹਾ ਤੇ ਮੇਰੀ ਡਿਊਟੀ ਇਸ ਟਾਈਮ ਦਿੱਲੀ ਦੇ ਵਿੱਚ ਆ। ਇਹ ਮੇਰਾ ਬੇਟਾ ਇਸ਼ਮੀਤ ਸਿੰਘ, ਜਿਹਨੂੰ ਇੱਕ ਬਹੁਤ ਹੀ ਖਤਰਨਾਕ ਬਿਮਾਰੀ ਹੈ ਜਿਹਦਾ ਨਾਮ ਹੈ DMD। ਤੇ ਭਾਈ DMD ਦੇ ਵਿੱਚ ਕੀ ਹੁੰਦਾ ਵਾ ਕਿ ਇਹਦੇ ਵਿੱਚ ਜੋ ਬੱਚੇ ਦੇ ਮਸਲ ਆ ਹੌਲੀ ਹੌਲੀ ਸਾਰੇ, ਜਿੱਦਾਂ ਅੰਦਰ ਬਾਹਰ ਦੇ ਸਾਰੇ ਮਸਲ ਹੀ ਹੁੰਦੇ, ਜਿੱਦਾਂ ਦਿਲ, ਦਿਮਾਗ, ਸਭ ਦੇ ਮਸਲ ਹੁੰਦੇ ਆ, ਇਹ ਹੌਲੀ ਹੌਲੀ ਵੀਕ ਹੁੰਦੇ ਜਾਂਦੇ ਤੇ ਡਾਕਟਰਾਂ ਦੇ ਮੁਤਾਬਿਕ ਬੱਚਾ ਜੋ ਹੈ 15-16 ਸਾਲ ਦੇ ਵਿੱਚ ਖਤਮ ਹੋ ਜਾਂਦਾ। ਤੇ ਪਹਿਲਾਂ ਤਾਂ ਭਾਈ ਇਹਦੀ ਕੋਈ ਇਲਾਜ ਨਹੀਂ ਸੀ ਹੈਗਾ। ਸਾਨੂੰ ਹੁਣ 3-4 ਮਹੀਨੇ, ਰੀਸੈਂਟਲੀ 3-4 ਮਹੀਨੇ ਪਹਿਲਾਂ ਪਤਾ ਲੱਗਾ ਏਮਸ ਹਸਪੀਟਲ ਦਿੱਲੀ ਚੋਂ ਕਿ ਇਹਦਾ ਇੱਕ ਇਲਾਜ ਆਇਆ ਜੋ ਅਮਰੀਕਾ ਦੇ ਵਿੱਚ ਆ। ਤੇ ਉਹ ਅਸੀਂ ਭੱਜ ਨੱਠ ਕਰਕੇ ਜਿੱਦਾਂ ਵੀ ਦਿੱਲੀ ਹਸਪੀਟਲ ਦੇ ਵਿੱਚ ਜਾ ਕੇ ਡਾਕਟਰਾਂ ਨੂੰ ਅੱਗੇ ਬੋਲ ਕੇ, ਉਹਨਾਂ ਨੇ ਪਹਿਲਾਂ ਸਾਡੇ ਟੈਸਟ ਮੰਗੇ, ਕਹਿੰਦੇ ਕਿ ਆਪਣੇ ਬੱਚੇ ਦੀਆਂ ਰਿਪੋਰਟਾਂ ਦਿਓ, ਦੇਖਣਾ ਪਏਗਾ ਕਿ ਤੁਹਾਡੇ ਬੱਚੇ ਉੱਤੇ ਇਲਾਜ ਲਾਗੂ ਹੈ ਕਿ ਨਹੀਂ ਹੈ। ਫਿਰ ਅਸੀਂ ਉਹਨਾਂ ਨੂੰ ਡਾਕੂਮੈਂਟ ਦਿੱਤੇ, 15-20 ਦਿਨਾਂ ਬਾਅਦ ਫੋਨ ਆਇਆ ਉਹਨਾਂ ਦਾ, ਕਹਿੰਦੇ ਕਿ ਹਾਂ ਵੀ ਤੁਹਾਡੇ ਬੱਚੇ ਤੇ ਲਾਗੂ ਹੈ ਦਵਾਈ, ਤੁਸੀਂ ਆ ਕੇ ਬੱਚੇ ਦਾ ਡਾਕੂਮੈਂਟ ਪ੍ਰਿਸਕ੍ਰਿਪਸ਼ਨ ਇੱਕ ਬਣ ਗਈ ਹੈ ਜਿਹ 'ਚ ਖਰਚਾ ਦੱਸਿਆ, ਤੁਸੀਂ ਲੈ ਜਾਓ। ਤੇ ਅਸੀਂ ਹਸਪੀਟਲ ਗਏ, ਹਸਪੀਟਲ ਜਾ ਕੇ ਅਸੀਂ ਜੋ ਪ੍ਰਿਸਕ੍ਰਿਪਸ਼ਨ ਲਈ ਉਹਦੇ ਵਿੱਚ 3.2 ਮਿਲੀਅਨ US dollar America ਦਾ, ਜੋ ਲਗਭਗ ਇੰਡੀਆ ਦਾ 27 ਕਰੋੜ ਬਣਦਾ ਹੈ। ਤੇ ਪਹਿਲਾਂ ਸੁਣ ਕੇ ਤਾਂ ਸਾਡੇ ਜ਼ਮੀਨ ਪੈਰਾਂ ਥੱਲੇ ਖਿਸਕ ਗਈ ਕਿ ਹਾਂ ਵੀ ਇੰਨਾ ਪੈਸਾ ਅਸੀਂ ਕਿੱਥੋਂ ਇਕੱਠਾ ਕਰਾਂਗੇ।
ਪਰ ਹੌਲੀ ਹੌਲੀ ਕਰਦੇ ਕਰਦੇ, ਪੁੱਛ ਗਿੱਛ ਕਰਕੇ ਤੇ ਕਿਸੇ ਨੂੰ ਪੁੱਛ ਕੇ ਕਿਸੇ ਨੂੰ ਪੁੱਛ, ਸਾਡੇ ਇੱਕ ਇੰਡੀਆ ਸਾਡੇ ਫੌਜ ਦਾ ਮੇਰੇ ਕਰਨਲ ਸਾਹਿਬ ਆ, ਜਿਨ੍ਹਾਂ ਦੇ ਬੱਚੇ ਨੂੰ ਕੁਝ ਬਿਮਾਰੀ ਸੀ, ਉਹਨਾਂ ਨੇ ਮੈਨੂੰ ਗਾਈਡ ਕੀਤਾ ਕਿ ਕਰਾਊਡ ਫੰਡਿੰਗ ਕਰਕੇ ਇੱਕ ਪਲੇਟਫਾਰਮ ਆ ਇੰਪੈਕਟ ਗੁਰੂ ਦੇ ਵਿੱਚ, ਤੁਸੀਂ ਉਹਦੇ ਵਿੱਚ ਅਕਾਊਂਟ ਖੁਲਾਓ। ਮੇਰੇ ਉਹਨਾਂ ਦੇ ਬੱਚੇ ਦਾ ਵੀ ਟ੍ਰੀਟਮੈਂਟ ਹੋਣਾ ਸੀ, ਉਹਨੂੰ ਕੈਂਸਰ ਸੀ ਉਹਨਾਂ ਦੇ ਬੱਚੇ ਨੂੰ, ਇੰਡੀਆ ਦੇ ਵਿੱਚ ਚਾਂਸ ਘੱਟ ਸੀ ਉਹਨਾਂ ਦੇ ਬੱਚੇ ਦੇ। ਤੇ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਮੈਨੂੰ ਪੂਰਾ ਗਾਈਡ ਕੀਤਾ, ਉਹਨਾਂ ਨੇ ਕਰਾਊਡ ਫੰਡਿੰਗ ਕੀਤੀ, ਉਹਨਾਂ ਦੇ ਬੱਚੇ ਦੇ ਕਮ ਸੇ ਕਮ 4-5 ਕਰੋੜ ਲੱਗਣਾ ਸੀ। ਨਾਰਮਲ ਇਨਸਾਨ ਨਹੀਂ ਕਰ ਸਕਦਾ ਸਰ, ਮੈਂ ਤਾਂ 27 ਲੱਖ ਨਹੀਂ ਜ਼ਿੰਦਗੀ ਦੇ ਵਿੱਚ ਵੇਖਿਆ, 27 ਕਰੋੜ ਮੈਂ ਕਿੱਥੋਂ ਕਰ ਲੂੰਗਾ? ਤੇ ਉਹਨਾਂ ਨੇ ਮੈਨੂੰ ਗਾਈਡ ਕੀਤਾ।
ਕਿੰਨਾ ਹੁਣ ਤੱਕ ਹੋ ਚੱਲਿਆ ਤੁਹਾਨੂੰ ਜਿਹੜਾ ਸਹਿਯੋਗ ਲੋਕਾਂ ਦੇ, ਕਿੰਨਾ ਰਹਿੰਦਾ ਹੈ?
ਲੋਕਾਂ ਵੱਲੋਂ ਭਾਜੀ ਮੈਂ ਕਾਫੀ ਦੇਸ਼ ਵਾਸੀਆਂ ਨੇ ਮੇਰਾ ਸਾਥ ਦਿੱਤਾ ਵਾ, ਮੇਰੇ ਪੰਜਾਬੀ ਭੈਣ ਭਰਾਵਾਂ ਨੇ ਮੇਰਾ ਬਹੁਤ ਸਾਥ ਦਿੱਤਾ ਵਾ। ਹੁਣ ਲਗਭਗ ਮੈਂ ਚਲੋ ਕਾਰਵਾਈ ਮੈਨੂੰ ਆਪਣਾ ਬੱਚੇ ਦਾ ਜਿਹੜਾ ਵਾ ਕੈਂਪੇਨ ਚਲਾਉਂਦੇ ਨੂੰ ਮੈਨੂੰ ਕਮ ਸੇ ਕਮ 3 ਮਹੀਨੇ ਹੋ ਗਏ ਆ। ਤੇ ਉਹਦੇ ਵਿੱਚ ਮੈਂ ਫਿਰ ਡਿਊਟੀ ਤੇ ਚਲ ਗਿਆ, ਸਿਰਫ ਮੈਂ ਦੌੜ ਨੱਠ ਭੱਜ ਨੱਠ ਮੈਂ ਸਿਰਫ 15-20 ਦਿਨ ਹੀ ਕੀਤੀ, ਜਿਹਦੇ ਵਿੱਚ ਮੇਰੀ ਕਾਫੀ ਸੰਗਤ ਨੇ ਮੇਰੇ ਮਿਲ ਜੁਲ ਕੇ ਮੇਰਾ ਸਾਥ ਦਿੱਤਾ, ਜਿਹਦੇ ਵਿੱਚ ਮੇਰਾ ਬੱਚੇ ਲਈ 1 ਕਰੋੜ ਦੇ ਲਾਗੇ ਮੈਨੂੰ ਇਕੱਠਾ ਹੋ ਗਿਆ ਵਾ। ਤੇ ਹੁਣ ਮੈਂ ਫਿਰ ਦੁਬਾਰਾ ਛੁੱਟੀ ਆਇਆ ਵਾਂ ਤੇ ਮੈਂ ਹੁਣ ਕਾਫੀ ਜਗ੍ਹਾ ਘੁੰਮ ਫਿਰ ਰਿਹਾ ਵਾਂ, ਜਾ ਰਿਹਾ ਵਾਂ ਕਿ ਜਿੱਥੋਂ ਵੱਧ ਤੋਂ ਵੱਧ ਦੁਨੀਆ ਤੱਕ ਮੇਰੀ ਗੱਲ ਪਹੁੰਚੇ, ਜੋ ਮੇਰੀ ਸੰਗਤ ਆ, ਜੋ ਮੇਰੇ ਪੰਜਾਬੀ ਭੈਣ ਭਰਾ ਵਾ, ਜੋ ਮੇਰੇ ਦੇਸ਼ ਵਾਸੀ ਆ, ਤੇ ਮੇਰੀ ਵੱਧ ਚੜ੍ਹ ਕੇ ਮੇਰੀ ਮਦਦ ਕਰਨ। ਅਗਰ 5 ਲੱਖ ਬੰਦਾ, ਅਗਰ ਮੈਂ ਸੋਚਿਆ ਜਾਵੇ 5 ਲੱਖ ਬੰਦਾ ਅਗਰ 5-500 ਰੁਪਈਆ ਵੀ ਦਿੰਦਾ ਵਾ ਤੇ 25 ਕਰੋੜ ਹੋ ਜਾਂਦਾ। ਤੇ ਕੋਈ ਮੈਂ ਕਈ ਜਣੇ ਜ਼ਿਆਦਾ ਵੀ ਹੈਲਪ ਕਰ ਰਹੇ ਆ, ਕਈ ਜਣੇ 500 ਨਹੀਂ, 1000, 2000, 10,000, 50,000 ਵੀ ਦੇ ਰਹੇ ਆ ਜਿਹੜੇ ਦਾਨੀ ਸੱਜਣ ਆ। ਤੇ ਇਹਦੇ ਹਿਸਾਬ ਨਾਲ ਮੈਨੂੰ 5 ਲੱਖ ਬੰਦਾ ਵੀ ਨਹੀਂ ਚਾਹੀਦਾ ਮੈਨੂੰ ਇੰਡੀਆ ਦੇ ਵਿੱਚ।
ਤੇ ਕਿੱਥੇ ਜੇ ਕੋਈ ਤੁਹਾਨੂੰ ਸਹਿਯੋਗ ਸੇਵਾ ਦੇਣਾ ਭੇਜਣੀ ਚਾਹੁੰਦਾ ਤੇ ਕਿਸ ਤਰ੍ਹਾਂ ਤੁਹਾਨੂੰ ਸੈਂਡ ਕਰੇ?
ਤੇ ਸਰ ਜੋ ਸਹਿਯੋਗ ਦੇਣਾ ਚਾਹੁੰਦਾ ਹੈ, ਇਹ ਮੇਰੇ ਬੱਚੇ ਦਾ ਬਾਰਕੋਡ ਹੈ ਇੰਪੈਕਟ ਗੁਰੂ ਦੇ ਵਿੱਚ ਜੋ ਅਸੀਂ ਖੁਲਾ ਰੱਖਿਆ ਹੈ, ਇਹਨੂੰ ਤੁਸੀਂ ਦੇਖ ਸਕਦੇ ਜੋ, ਇਹ ਬਾਰਕੋਡ ਹੈ ਬੱਚੇ ਦਾ। ਇਹਦੇ ਵਿੱਚ ਤੁਸੀਂ ਪ੍ਰੋਪਰ ਬੱਚੇ ਦਾ ਅਕਾਊਂਟ ਨੰਬਰ, ਡਿਟੇਲ ਪੂਰੀ, ਨੰਬਰ ਵੀ ਆ। ਜੋ ਨੰਬਰ ਹੈਗਾ ਵਾ ਮੇਰੀ ਵਾਈਫ ਦਾ ਨੰਬਰ ਹੈ 9815280368। ਇਹਦੇ ਵਿੱਚ ਤੁਸੀਂ ਫੋਨ ਕਰਕੇ ਕਨਫਰਮ ਵੀ ਕਰ ਸਕਦੇ ਜੋ, ਡਿਟੇਲਮੈਂਟ ਪੂਰੀ ਮੇਰੇ ਬੱਚੇ ਨੂੰ ਵੇਖ ਸਕਦੇ ਜਾਂ ਮੈਨੂੰ ਵੇਖ ਸਕਦੇ। ਤੁਹਾਨੂੰ ਪਤਾ ਕਿ ਦੁਨੀਆ ਦੇ ਵਿੱਚ ਚਲੋ ਫਰਾਡ ਬਹੁਤ ਜ਼ਿਆਦਾ ਵਾ, ਇਸ ਕਰਕੇ ਜਿਹੜਾ ਜਨਤਾ ਨੂੰ ਪ੍ਰੋਬਲਮ ਵੀ ਹੁੰਦੀ ਆ, ਜਿਸ ਲੋਕ ਨੂੰ ਐਕਚੁਅਲੀ ਪ੍ਰੋਬਲਮ ਹੁੰਦੀ ਆ, ਉਹ ਵੀ ਲੋਕ ਜਿਹੜੇ ਆ ਬਿਨਾਂ ਦਵਾਈ ਤੋਂ, ਬਿਨਾਂ ਪ੍ਰੋਬਲਮ ਚੀਜ਼ ਤੋਂ, ਇਲਾਜ ਤੋਂ ਕਿ ਦੁਨੀਆ 'ਚ ਨਹੀਂ ਖਤਮ ਹੋ ਜਾਂਦੇ ਆ। ਤੇ ਇਸ ਕਰਕੇ ਮੈਨੂੰ ਖੁਦ ਵਰਦੀ ਦੇ ਵਿੱਚ ਆਉਣਾ ਪਿਆ, ਮੈਨੂੰ ਫੌਜ ਦੇ ਵਿੱਚੋਂ ਪਰਮਿਸ਼ਨ ਲੈ ਕੇ ਵਰਦੀ 'ਚ ਆਉਣਾ ਪਿਆ ਕਿ ਹਾਂ ਵੀ ਲੋਕਾਂ ਜੋ ਮੇਰੇ ਉੱਤੇ ਵਿਸ਼ਵਾਸ ਕਰਨ ਤੋਂ ਮੇਰੀ ਵੱਧ ਚੜ੍ਹ ਕੇ ਮਦਦ ਕਰਨ। ਤੇ ਮੇਰੀ ਹੱਥ ਜੋੜ ਕੇ ਸਭ ਨੂੰ ਬੇਨਤੀ ਆ ਕਿ ਮੇਰੀ ਪਲੀਜ਼ ਮੇਰੀ ਵੱਧ ਤੋਂ ਵੱਧ ਮੇਰੀ ਮਦਦ ਕਰੋ ਤਾਂ ਜੋ ਮੇਰੇ ਬੱਚੇ ਦੀ ਜਾਨ ਬਚ ਸਕੇ।
ਜਿਨ੍ਹਾਂ ਵੱਲੋਂ ਤੁਹਾਡੀ ਮਦਦ ਕੀਤੀ ਗਈ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਸਰ ਮੈਂ ਅਨਮੋਲ ਕਵਾਤਰਾ ਸਰ ਲੁਧਿਆਣੇ ਦੇ ਜਿਹੜੇ, ਫਿਰ ਆਪਣੇ ਤੇ ਆਪਣੇ ਕੀ ਉਹਨੂੰ ਕਹਿ ਦਿੰਦੇ ਆ, ਸਿੱਧੂ ਮੂਸੇਵਾਲੇ ਦੇ ਪਾਪਾ ਨੇ, RCR singer, ਇੱਕ ਰੈਪਰ ਹੈ ਆਪਣੇ ਅੰਮ੍ਰਿਤਸਰ ਦੇ, ਉਹਨਾਂ ਨੇ ਮੇਰੀ ਵੀਡੀਓ ਪਾਈ। ਫਿਰ ਧੀਰਜ ਭਾਜੀ ਇੱਕ ਕਾਮੇਡੀਅਨ ਨੇ ਜੋ ਫਿਲਮ ਇੰਡਸਟਰੀ ਦੇ ਵਿੱਚ ਹੁਣ ਆਪਣੇ ਪੰਜਾਬ ਦੇ ਵਿੱਚ ਕਾਫੀ ਫਿਲਮਾਂ ਕਰ ਰਹੇ ਨੇ। ਹੁਣ ਇਹਨਾਂ ਨਵੀਂ ਫਿਲਮ ਕੱਢ ਰਹੇ ਇੱਕ, ਮੋਗੇ ਫਿਲਮ ਡੱਬੀ ਵਿੱਚ ਯਾਰੋ। ਮੈਂ ਕਹਿੰਦਾ ਪਰਮਾਤਮਾ ਕਰੇ ਉਹਨਾਂ ਦੇ ਜੋ ਵੀ ਚੀਜ਼ ਫਿਲਮ ਬਣਾਉਂਦੇ, ਗਾਣਾ, ਉਹ ਖੂਬ ਤਰੱਕੀਆਂ ਕਰਨ, ਖੂਬ ਅੱਗੇ ਤੱਕ ਜਾਣ, ਜਿਨ੍ਹਾਂ ਨੇ ਮੇਰੇ ਬੱਚੇ ਦਾ ਸਾਥ ਦਿੱਤਾ। ਤੇ ਫਿਰ ਆਪਣੇ ਕੀ ਇਹਨਾਂ ਦਾ ਨਾਮ ਆ, ਆਪਣਾ ਤਹਿਲਕਾ ਭਾਜੀ ਦੇ ਦਿੱਲੀ ਦੇ ਵਿੱਚ ਨੇ, ਉਹ ਆਪਣੇ ਉਹਨਾਂ ਦੀ ਮੈਡਮ ਜੇ ਉਹਨਾਂ ਦੀ ਵਾਈਫ ਜੋ ਆਪਣੀ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਨੇ, ਉਹਨਾਂ ਨੇ ਮੇਰਾ ਕਾਫੀ ਸਾਥ ਦਿੱਤਾ। ਉਹਨਾਂ ਨੇ ਵੀ ਵੀਡੀਓ ਪਾਈ ਜੋ ਮੈਨੂੰ ਕਾਫੀ ਫੰਡਿੰਗ ਆਈ ਮੇਰੀ। ਆਪਣੇ ਜੋ ਫਿਲਮ ਇੰਡਸਟਰੀ ਦੇ ਪੰਜਾਬ ਦੇ ਜੋ ਜੋ ਬਾਲੀਵੁੱਡ ਦੇ ਸੋਨੂ ਸੂਦ ਸਰ ਨੇ, ਦਿਲਜੀਤ ਭਾਜੀ ਨੇ, ਐਮੀ ਵਿਰਕ ਸਰ ਨੇ, ਜੋ ਵੀ ਇਹ ਮੈਨੂੰ ਪਤਾ ਕਿ ਬਹੁਤ ਇਹ ਲੋਕਾਂ ਦੀ ਮਦਦ ਕਰਦੇ ਨੇ। ਇਹ ਹੁਣ ਥੋੜ੍ਹੀ ਦੇਰ ਪਹਿਲਾਂ ਮਨੁੱਖਤਾ ਦੀ ਸੇਵਾ ਵਿੱਚ ਆਏ ਸੀ, ਇਹਨਾਂ ਨੇ ਕਾਫੀ ਡੋਨੇਟ ਕਰਕੇ ਗਏ। ਮੈਂ ਪੈਸੇ ਦੀ ਮੰਗ ਨਹੀਂ ਕਰਦਾ ਤੁਹਾਡੇ ਕੋਲੋਂ, ਤੁਹਾਡੀ ਮਰਜ਼ੀ ਤੁਸੀਂ ਪੈਸਾ ਦੇ ਸਕਦੇ ਹੋ ਨਹੀਂ, ਬਸ ਇੱਕ ਮੇਰੇ ਬੱਚੇ ਦੀ ਵੀਡੀਓ ਬਣਾ ਕੇ ਪਾ ਦਿਓ ਜੋ ਲੋਕਾਂ ਤੱਕ ਗੱਲ ਪਹੁੰਚ ਸਕੇ। ਤੁਹਾਨੂੰ ਬਹੁਤ ਲੋਕ ਦੇਖਦੇ ਨੇ ਤੇ ਮੈਂ ਤੁਹਾਡੇ ਅੱਗੇ ਹੀ ਹੱਥ ਜੋੜ ਕੇ ਗੁਜ਼ਾਰਿਸ਼ ਕਰਦਾ ਕਿ ਹਾਂ ਵੀ ਮੇਰੀ ਇੱਕ ਵੀਡੀਓ ਬਣਾ ਕੇ ਇੱਕ ਸੋਸ਼ਲ ਮੀਡੀਆ ਦੇ ਵਿੱਚ ਪਾ ਦਿਓ ਜਾਂ ਆਪਣੇ ਅਕਾਊਂਟ ਦੇ ਵਿੱਚ ਪਾ ਦਿਓ, ਜੋ ਮੇਰੇ ਬੱਚੇ ਦੀ ਪ੍ਰੋਬਲਮ ਹਰ ਤੱਕ ਪਹੁੰਚ ਸਕੇ। ਜੋ ਵੀ ਦਾਨੀ ਵੀਰ ਜੋ ਸੱਜਣ ਨੇ ਆਪਣੇ ਪੰਜਾਬੀ ਭੈਣ ਭਰਾ, ਮੈਂ ਪੰਜਾਬੀ ਨਹੀਂ, ਮੈਂ ਆਲ ਇੰਡੀਆ ਇਸ ਟਾਈਮ ਸਾਰੇ ਦੇਸ਼ ਵਾਸੀਆਂ ਨੂੰ ਰਿਕੁਐਸਟ ਕਰਦਾ, ਭਾਵੇਂ ਕੋਈ ਹਿੰਦੂ ਆ, ਮੁਸਲਿਮ ਆ, ਭਾਵੇਂ ਸਿੱਖ ਆ ਤੇ ਕੋਈ ਈਸਾਈ ਆ, ਮੈਂ ਸਾਰਿਆਂ ਅੱਗੇ ਮੈਂ ਇਹੋ ਰਿਕੁਐਸਟ ਕਰਦਾ ਉਹਨਾਂ ਤੱਕ ਗੱਲ ਪਹੁੰਚੇ ਜੋ ਮੇਰੀ ਮਦਦ ਕਰ ਸਕਣ। ਹੋ ਵੀ ਰਹੀ ਆ, ਮੈਂ ਇਹ ਨਹੀਂ ਕਹਿੰਦਾ ਪੰਜਾਬ ਦੇ ਵਿੱਚੋਂ, ਮੈਨੂੰ ਚਾਈਨਾ ਚਾਈਨਾ ਕਹਤਾ, ਨੇਪਾਲ ਸਾਈਡ ਤੋਂ, ਨਾਗਾਲੈਂਡ ਤੱਕ, ਅਸਾਮ, ਸਾਰੀ ਜਗ੍ਹਾ ਤੋਂ ਕਾਲ ਆ ਰਹੀ ਮੈਨੂੰ ਉਹਨਾਂ ਦੀ ਵੀਡੀਓ ਦੇ ਨਾਲ। ਲੋਕ ਮਦਦ ਕਰ ਵੀ ਰਹੇ ਆ ਮੈਨੂੰ, ਫੋਰਨ ਚੋਂ ਵੀ ਆਈ ਹੈ ਮਦਦ ਮੇਰੀ। ਤੇ ਮੈਂ ਇਹੀ ਉਮੀਦ ਕਰਦਾ ਕਿ ਮੇਰੀ ਲੋਕ ਵੱਧ ਚੜ੍ਹ ਕੇ ਮਦਦ ਕਰਨ ਤਾਂ ਜੋ ਮੇਰੇ ਬੱਚੇ ਦੀ ਜਾਨ ਬਚ ਸਕੇ।
ਮੇਰਾ ਨਾਮ ਪ੍ਰਿਆ ਕੌਰ ਹੈ।
ਕਹਿਣਾ ਚਾਹੁੰਦੇ ਹੋ?
ਮੈਂ ਬਸ ਇੰਨਾ ਹੀ ਕਹਿਣਾ ਚਾਹੂੰਗੀ ਕਿ ਇਹ ਪਰਮਾਤਮਾ ਨੇ ਸਾਨੂੰ ਬਿਮਾਰੀ ਦੇ ਬਾਰੇ ਦੱਸਿਆ ਵੀ ਹੈ ਅਤੇ ਮੇਰੇ ਬੇਟੇ ਨੂੰ ਦਿੱਤੀ ਵੀ ਹੈ, ਪਰ ਇਹਦਾ ਹੱਲ ਵੀ ਦੱਸਿਆ ਹੈ। ਅਤੇ ਹੁਣ ਇਹਦਾ ਹੱਲ ਜੇ ਪੈਸਿਆਂ 'ਚ ਹੈ ਤਾਂ ਪੈਸੇ ਕਰਕੇ ਬੱਚੇ ਨੂੰ ਖੋਣਾ ਮੈਂ ਨਹੀਂ ਚਾਹੁੰਦੀ। ਬਸ ਮੇਰੀ ਇਹੀ ਅਪੀਲ ਹੈ ਸਾਰਿਆਂ ਨੂੰ ਕਿ ਜਿੰਨਾ ਹੋ ਸਕੇ ਵੱਧ ਚੜ੍ਹ ਕਰ ਮੇਰੀ ਮਦਦ ਕਰਨ। ਜੇ ਜੋ ਕੋਈ ਮਦਦ ਨਹੀਂ ਵੀ ਕਰ ਸਕਦਾ, ਉਹ ਪਲੀਜ਼ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇ। ਵੱਧ ਤੋਂ ਵੱਧ ਜਿੰਨਾ ਸ਼ੇਅਰ ਕਰਨਗੇ, ਲੋਕਾਂ ਨੂੰ ਪਤਾ ਲੱਗੇਗਾ, ਉਨਾ ਹੀ ਲੋਕੀ ਮੇਰਾ ਸਾਥ ਦੇਣਗੇ। ਮੇਰਾ ਬੇਟਾ ਆ ਜਿਹੜਾ ਹੁਣ 9 ਸਾਲ ਦਾ ਹੋ ਗਿਆ ਆ ਅਤੇ ਇਹਦੇ ਕੋਲ ਇੱਕ ਸਾਲ ਹੋਰ ਆ, ਅਤੇ ਇਸ ਇੱਕ ਸਾਲ 'ਚ ਮੈਂ ਆਪਣੇ ਬੇਟੇ ਨੂੰ ਬਸ ਆਹ ਜੀਵਨ ਦਾਨ ਦੇਣਾ ਚਾਹੁੰਦੀ ਹਾਂ ਅਤੇ ਤੁਹਾਡੇ ਸਾਰਿਆਂ ਦੇ ਕਰਕੇ ਦੇਣਾ ਚਾਹੁੰਦੀ ਹਾਂ ਬਸ।
ਕਦੋਂ ਤੁਹਾਨੂੰ ਪਤਾ ਲੱਗਾ ਹੈ ਵੀ?
ਇਹ ਜਦੋਂ 5 ਸਾਲ ਦਾ ਸੀ, ਉਦੋਂ ਤੁਰਨ 'ਚ ਥੋੜ੍ਹਾ ਜਿਹਾ ਪ੍ਰੋਬਲਮ ਕਰਦਾ ਸੀ ਅਤੇ ਮੇਰੇ ਪੇਰੈਂਟਸ ਵਗੈਰਾ ਸਾਰਿਆਂ ਨੇ ਕਿਹਾ, ਮੰਮੀ ਡੈਡੀ ਨੇ ਕਿਹਾ ਕਿ ਤੁਸੀਂ ਜਾਓ, ਡਾਕਟਰ ਨੂੰ ਦੱਸੋ ਕਿ ਇਹ ਕਿਉਂ ਵਿੰਗਾ ਤੁਰਦਾ ਆ। ਜਦੋਂ ਆਪਾਂ ਡਾਕਟਰ ਨੂੰ ਦੱਸਿਆ, ਉਹਨਾਂ ਨੇ ਦੇਖਿਆ ਕਿ ਹਾਂ ਵੀ ਕਿੱਦਾਂ ਦਾ, ਕਿਉਂ ਇੱਦਾਂ ਕਰ ਰਿਹਾ। ਉਹਨਾਂ ਨੇ ਪੂਰੀ ਫਿਜ਼ੀਓਥੈਰੇਪੀ ਕਰਾਈ ਅਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਸ਼ੱਕ ਲੱਗ ਰਿਹਾ। ਉਹਨਾਂ ਨੇ ਇੱਕ ਜੈਨੇਟਿਕ ਟੈਸਟ ਕਰਾਇਆ, ਫਿਰ ਉਸੇ ਜੈਨੇਟਿਕ ਟੈਸਟ ਦੇ ਥਰੂ ਸਾਨੂੰ ਪਤਾ ਲੱਗਿਆ ਕਿ ਹਾਂ, ਬੱਚੇ ਨੂੰ ਆਹ ਬਿਮਾਰੀ ਹੈ।
ਬਸ ਮੰਗ ਇਹੀ ਹੈ ਕਿ ਵੱਧ ਤੋਂ ਵੱਧ ਜਿੰਨਾ ਹੋ ਸਕੇ ਲੋਕੀ ਵੱਧ ਚੜ੍ਹ ਕੇ ਮਦਦ ਕਰਨ ਤੇ ਛੇਤੀ ਕਰਨ, ਤਾਂ ਕਿ ਮੈਂ ਜਿੰਨਾ ਛੇਤੀ ਹੋ ਸਕੇ, ਮੇਰੇ ਬੇਟੇ ਕੋਲ ਇੰਨਾ ਸਮਾਂ ਨਹੀਂ ਹੈਗਾ, ਜਿੰਨਾ ਟਾਈਮ ਘੱਟ ਆ। ਤੇ
ਡਾਕਟਰਾਂ ਵੱਲੋਂ ਕਿਹਾ ਗਿਆ?
ਡਾਕਟਰਾਂ ਨੇ ਇਹੀ ਕਿਹਾ ਹੈ ਕਿ ਜਿੰਨਾ ਛੇਤੀ ਇਹਨੂੰ ਟ੍ਰੀਟਮੈਂਟ ਮਿਲੇ, ਉਨਾ ਸਹੀ ਹੈ। ਕਿਉਂ? ਕਿਉਂਕਿ ਹੁਣ ਇਹਦੇ ਤੁਰਨ 'ਚ ਥੋੜ੍ਹਾ ਜਿਹਾ ਹੌਲਾਪਨ ਆ ਗਿਆ ਕਿ ਇਹ ਇੰਨਾ ਛੇਤੀ ਤੁਰ ਨਹੀਂ ਪਾਉਂਦਾ ਜ਼ਿਆਦਾਤਰ। ਜਦ ਤੱਕ ਇਹ ਤੁਰ ਰਿਹਾ, ਉਦੋਂ ਤੱਕ ਹੀ ਇਹ ਦਵਾਈ ਇਹਨੂੰ ਲਾਗੂ ਹੈ।
ਖਾਣਾ ਖਾ ਰਿਹਾ ਬੱਚਾ?
ਖਾਣਾ ਵਗੈਰਾ ਸਾਰਾ ਪ੍ਰੋਪਰ ਖਾਂਦਾ ਹੈ।
ਹਾਂਜੀ, ਨਾਮ ਬੋਲੋ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Veteran Welfare Organisation India vice president Punjab ਸੂਬੇਦਾਰ ਮੇਜਰ ਦਿਲਬਾਗ ਸਿੰਘ। ਅੱਜ 24/3/2025 ਦਾ ਦਿਨ ਹੈ, ਜੋ ਮੇਰੇ ਬੜੇ ਸਤਿਕਾਰਯੋਗ ਮੇਰੇ ਵੀਰ ਭਾਜੀ ਗੁਰਬਚਨ ਜੀ ਔਰ ਟਰੈਕਟਰ ਮਹਿੰਦਰਾ ਏਜੰਸੀ ਇੱਥੇ ਹੀ ਅੰਮ੍ਰਿਤਸਰ ਆਏ ਹਾਂ ਤੇ ਇਹ ਸਾਡਾ ਫੌਜੀ ਜਵਾਨ ਆ, ਜੋ ਇਹਨਾਂ ਦੇ ਪਿਤਾ ਨਾਲ ਮੇਰਾ ਪਿਛਲੇ ਦਿਨੀ ਮੇਲ ਹੋਇਆ। ਇਹ ਇੱਥੇ ਅੰਮ੍ਰਿਤਸਰ ਆਏ ਤੇ ਪਤਾ ਚੱਲਿਆ ਵੀ ਇਹਨਾਂ ਦਾ ਜੋ ਬੇਟਾ ਅਸਮੀਤ ਹੈ, ਇਹਦੀ ਉਮਰ ਸਮਥਿੰਗ 9 ਸਾਲ ਹੋ ਗਈ, ਪਰ ਇਹਨੂੰ DMD ਇੱਕ ਇਹੋ ਜਿਹੀ ਬਿਮਾਰੀ ਆ ਜੋ ਸਰੀਰ ਦੇ ਪੈਰਾਂ ਤੋਂ ਲੈ ਕੇ ਸਿਰ ਤੱਕ ਦਾ ਹਰ ਜੋ ਪਾਰਟ ਕੰਮ ਕਰਦਾ, ਉਹਦੇ ਮਸਲਾਂ ਨੂੰ ਵੀਕ ਕਰਦੀ ਹੈ। ਤੇ ਇਹ ਮੇਰਾ ਜਿਹੜਾ ਜਵਾਨ ਆ, ਇਹ ਕੋਰਸ ਆਫ ਇੰਜੀਨੀਅਰ ਦਾ ਜਵਾਨ ਹੈ, ਜੋ ਇਸ ਵੇਲੇ ਦਿੱਲੀ ਪੋਸਟਡ ਆ। ਤੇ ਹੁਣ ਇਹਦੇ ਤੋਂ ਇਹ ਸੁਣਿਆ ਹੈ ਕਿ 27 ਕਰੋੜ ਰੁਪਏ ਦਾ ਇਹ ਇੰਜੈਕਸ਼ਨ ਜਿਹੜਾ ਅਮਰੀਕਾ ਤੋਂ ਮੰਗਾ ਕੇ ਏਮਸ ਹਸਪੀਟਲ ਨੇ ਇਹਦਾ ਇਲਾਜ ਕਰਨਾ ਹੈ, ਏਮਸ ਨੇ ਕਰਨਾ। ਤੇ ਮੈਂ ਬੇਨਤੀ ਕਰਦਾ ਕਿ ਸਾਡੇ ਦੇਸ਼ ਦੀ ਟੋਟਲ ਸਾਰੀ ਸੈਨਾ ਨੂੰ ਮਿਲਾ ਲਿਆ ਗਿਆ ਤੇ 28 ਲੱਖ ਦੇ ਕਰੀਬ ਬਣਦੀ ਹੈ। ਤੇ ਜੇ 100 ਤੋਂ ਲੈ ਕੇ 1000 ਦੇ ਵਿੱਚ, 100 ਰੁਪਈਏ ਤੋਂ ਲੈ ਕੇ 1000 ਰੁਪਈਏ ਦੇ ਵਿੱਚ ਜਵਾਨ ਤੋਂ ਲੈ ਕੇ ਅਫਸਰ ਤੱਕ ਹਰ ਬੰਦਾ ਕੋਈ 100 ਪਾਵੇ, ਕੋਈ 500 ਤੇ ਕੋਈ 1000 ਤੱਕ ਪਾਵੇ, ਤੇ 5 ਲੱਖ ਕਰੀਬ ਜਵਾਨਾਂ ਨੇ ਅਗਰ ਪਾ ਦਿੱਤੇ, ਹਰ ਰੈਜੀਮੈਂਟ ਸਾਹਿਬ ਦੇ ਰੈਜੀਮੈਂਟ ਦੇ CO, corps commander, brigade commander ਨੇ ਇਸ ਚੀਜ਼ ਦਾ ਅਗਰ ਡਿਸੀਜਨ ਲੈ ਲਿਆ ਤੇ ਇਹ ਜਿਹੜਾ ਸਾਡਾ ਔਨ ਡਿਊਟੀ ਸੈਨਿਕ ਜਵਾਨ ਹੈ, ਇਹਦਾ ਬੱਚਾ ਜਿਹੜਾ ਇਹਨੂੰ ਜੀਵਨ ਦਾਨ ਦੇ ਸਕਦੇ ਆ। ਕਿਉਂਕਿ ਇਹ ਬਿਮਾਰੀ ਦੇ ਦੁਆਰਾ ਪਤਾ ਲੱਗਾ ਵੀ ਇਹ ਬੱਚੇ ਦੇ ਕੋਲ ਜੀਵਨ ਦਾ ਪੀਰੀਅਡ 1 ਤੋਂ 1.5 ਸਾਲ ਦਾ ਹੈ, ਕਿਉਂਕਿ ਹਰ ਰੋਜ਼ ਮਸਲਾਂ ਦੇ ਉੱਤੇ ਫਰਕ ਪੈਣ ਡਿਆ। ਤੇ ਡਾਕਟਰਾਂ ਦਾ ਕਹਿਣਾ ਹੈ ਕਿ ਮਸਲ ਜਦ ਤੱਕ ਇਹ ਚੱਲਦਾ ਤਦ ਤੱਕ ਹੀ ਉਹ ਦਵਾਈ ਜਿਹੜੀ ਹੈ ਇਹ ਮੰਗਾ ਕੇ ਅਸਰ ਕੀਤਾ ਜਾ ਸਕਦਾ। ਤੇ ਮੈਂ ਬੇਨਤੀ ਕਰਦਾ ਸਾਰੇ ਕੋਰਾਂ ਨੂੰ, ਸੈਂਟਰ ਕਮਾਂਡ ਨੂੰ, ਵੈਸਟਰਨ ਕਮਾਂਡ ਨੂੰ, ਨਾਰਦਰਨ ਕਮਾਂਡ ਨੂੰ ਔਰ ਸਦਰਨ ਕਮਾਂਡ ਨੂੰ, ਇਹ ਮੈਂ ਸਾਰੀਆਂ ਕਮਾਂਡਾਂ ਦੇ ਅਧਿਕਾਰੀਆਂ ਨੂੰ, ਸਾਰੀਆਂ ਯੂਨਿਟਾਂ ਦੇ ਸੀਓ ਨੂੰ, ਸੂਬੇਦਾਰ ਮੇਜਰਾਂ ਨੂੰ ਅਪੀਲ ਕਰਦਾ ਕਿ ਆਪਣਾ ਸੈਨਿਕ ਹੈ ਜੋ ਇਸ ਵੇਲੇ ਸਾਡੇ ਆਰਮੀ ਹੈੱਡਕੁਆਟਰ ਪੋਸਟਡ ਹੈ, ਤੇ ਜੇ ਇਹ ਸਾਡੇ ਮਿਲਟਰੀ ਹਸਪੀਟਲਾਂ 'ਚ ਇਹਦਾ ਇਲਾਜ ਨਹੀਂ ਆ, ਕਮਾਂਡ ਹਸਪੀਟਲਾਂ 'ਚ ਇਲਾਜ ਨਹੀਂ ਆ, ਤੇ ਜੇ ਸਾਡਾ ਜਵਾਨ ਹਰ ਘਰ ਘਰ ਜਾਣ ਡਿਆ ਹੈ, ਤੇ ਜਿਹੜੇ ਸਾਡੇ ਬੜੇ ਵੱਡੇ ਬਿਜ਼ਨਸਮੈਨ ਆ ਜਾਂ ਜੋ ਸਾਡੇ ਕਲਾਕਾਰ ਨੇ ਤੇ ਜਾਂ ਸਾਡੇ ਹੋਰ ਅਧਿਕਾਰੀ ਨੇ, ਉਹ ਸਾਡੀ ਮਦਦ ਕਰ ਰਹੇ ਨੇ। ਤੇ ਇਹ ਸੈਨਾ ਨੂੰ ਮੈਂ ਬੇਨਤੀ ਕਰਦਾ ਹਾਂ, ਸਾਰੇ ਅਫਸਰਾਂ ਨੂੰ, ਕਿ ਉਹ ਆਪਣੀ ਆਪਣੀ ਯੂਨਿਟ 'ਚ ਇਹਦਾ ਜਿਹੜਾ QR code ਤੇ ਇਹ ਬੱਚੇ ਦਾ, ਜਿਹੜੇ ਅਫਸਰ ਪੜ੍ਹੇ ਲਿਖੇ ਨੇ, ਇਹਨੂੰ ਚੈੱਕ ਕਰਕੇ ਪੈਸੇ ਪਾਉਣ। ਦੂਸਰਾ ਮੈਂ ਬੇਨਤੀ ਕਰਦਾ ECH ਦੇ ਪੂਰੇ ਭਾਰਤ ਦੇ ਹਸਪੀਟਲਾਂ ਨੂੰ ਵੀ ਇਹ ਬਿਮਾਰੀ ਕਿਸੇ ਵੀ ਹਸਪੀਟਲ ਦੇ ਵਿੱਚ ਇਹਦਾ ਇਲਾਜ ਨਹੀਂ, ਤੇ ECH ਦੇ ਕਿੰਨੇ ਪੇਸ਼ੈਂਟ ਜਾਂਦੇ ਨੇ ਤੇ ਇਹ ਸਾਰੇ ਹਸਪੀਟਲਾਂ ਨੂੰ ਬਹੁਤ ਫੈਸਿਲਿਟੀ ਹੈ, ਤੇ ਉਹ ਸਾਰੇ ਹਸਪੀਟਲ ਕਮ ਸੇ ਕਮ ਉਹਨਾਂ ਦੇ ਓਨਰ ਜਿਹੜੇ ਆ, ਅਗਰ 10-10 ਹਜ਼ਾਰ ਰੁਪਈਆ ਹਰ ਹਸਪੀਟਲ ਇਹ ਬੱਚੇ ਨੂੰ ਡੋਨੇਟ ਕਰੇਗਾ, ਇੱਕ ਤੇ ਭਲਾ ਹੋਏਗਾ ਔਰ ਇੱਕ ਇਹ ਬੱਚੇ ਦਾ ਇਲਾਜ ਹੋ ਸਕਦਾ। ਤੀਸਰਾ ਮੈਂ ਧਾਰਮਿਕ ਸੰਸਥਾਵਾਂ ਤੇ ਵੱਡੀਆਂ ਵੱਡੀਆਂ ਇੰਡਸਟਰੀਆਂ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਟੈਕਸ ਪੇ ਕਰਨਾ ਹੀ ਹੁੰਦਾ ਵਾ, CRS account ਦੇ ਥਰੂ ਡੋਨੇਟ ਕਰਨਾ ਹੁੰਦਾ, ਤੇ ਇਹ ਇਹੋ ਜਿਹੇ ਬੱਚਿਆਂ ਨੂੰ ਡੋਨੇਟ ਕੀਤਾ ਜਾਵੇ, ਕਿਉਂਕਿ ਇਹ ਬਿਮਾਰੀ ਦਾ ਜਿਹੜਾ ਇਹ ਨਿਕਲਣ ਤੋਂ ਬਾਅਦ 'ਚ ਕੋਈ ਵੀ ਪਰਿਵਾਰ, ਮੈਂ ਕਹਿੰਦਾ ਵੀ 80% ਪਰਿਵਾਰ ਜਿਹੜੇ ਆ, 80 ਜਾਂ 90% ਪਰਿਵਾਰ ਵੀ ਇਲਾਜ ਕਰਾਉਣ ਤੋਂ ਅਸਮਰਥ ਹੋ ਸਕਦੇ, ਵੀ ਨਹੀਂ ਕਰਾ ਸਕਦੇ। ਇਸ ਕਰਕੇ ਆਪਾਂ ਸਾਰਿਆਂ ਨੇ ਇਹ ਬੱਚੇ ਨੂੰ ਮਿਲ ਕੇ ਜੀਵਨ ਦਾਨ ਦੇਣਾ ਹੈ ਤੇ ਇਹਦੀ ਜਿਹੜੀ ਵੀਡੀਓ ਵਾ, ਉਹਨੂੰ ਵੇਖ ਕੇ ਤੇ ਇਹਦੇ QR account 'ਚ ਪੈਸੇ ਪਾਉਣੇ ਆ, ਭਾਵੇਂ ਕੋਈ 100 ਪਾਵੇ, ਭਾਵੇਂ 500 ਪਾਵੇ, ਭਾਵੇਂ ਜਿੱਦਾਂ ਦੀ ਕਿਸੇ ਨੂੰ ਗੁਰੂ ਰਾਮਦਾਸ ਉਹਨਾਂ ਦੇ ਮਨ 'ਚ ਭਾਵਨਾ ਕਰਦਾ ਹੈ। ਤੇ ਇਹ ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਆ ਤੇ ਵਾਹਿਗੁਰੂ ਕਿਰਪਾ ਕਰੇ ਜਿੱਥੇ ਅਸੀਂ ਬੈਠੇ ਆ, ਇਹ ਵੀ ਦਿਨ ਦੁੱਗਣੀ ਰਾਤ ਚੌਗੁਣੀ ਇੱਥੇ ਵੀ ਤਰੱਕੀ ਹੋਵੇ ਤੇ ਗੁਰੂ ਰਾਮਦਾਸ ਕਿਰਪਾ ਕਰੇ ਕਿ ਇਹ ਬੱਚੇ ਦਾ ਜਿਹੜਾ ਪੈਸਾ ਹੈ, 1-1.5 ਮਹੀਨੇ ਦੇ ਅੰਦਰ ਇਹ ਸਾਰੇ ਜਣੇ ਇਕੱਠੇ ਹੋ ਜੇ। ਤੇ ਜਿਹੜਾ ਜਿਹੜਾ ਵੀਡੀਓ ਸੁਣਦਾ ਵਾ, ਉਂਗਲੀ ਮਾਰ ਕੇ ਅੱਗੇ ਨਾ ਕਰਿਓ, 100 ਤੋਂ ਲੈ ਕੇ ਜਿੰਨੀ ਤੁਹਾਡੀ ਇੱਛਾ, ਇਹ ਅਕਾਊਂਟ 'ਚ ਪੈਸੇ ਪਾ ਕੇ ਫਿਰ ਅੱਗੇ ਵਧਿਓ। ਵਾਹਿਗੁਰੂ ਤੁਹਾਡੀਆਂ ਸੱਤ ਪੁਸ਼ਤਾਂ ਤੱਕ ਕਿਰਪਾ ਕਰੇਗਾ। ਤੇ ਮੈਂ ਇਹ ਬੱਚੇ ਦੇ ਵਾਸਤੇ ਤੇ ਇਹ ਫੌਜੀ ਜਵਾਨ ਦੀ ਮਦਦ ਕਰਨ ਵਾਸਤੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਤੇ ਸਮਝ ਲਓ ਵੀ ਉਹਨਾਂ ਦੇ ਅੱਗੇ ਇੱਕ ਭਿਖਾਰੀ ਦੀ ਤਰ੍ਹਾਂ ਇਹ ਮੈਂ ਅਪੀਲ ਕਰਨ ਡਿਆ ਵੀ ਭਾਈ ਇਹ ਆਪਣਾ ਨਾਗਰਿਕ ਆ, ਇਹ ਬੱਚੇ ਦਾ ਜਿਹੜਾ ਜੀਵਨ ਹੈ ਆਪਾਂ ਸਾਰਿਆਂ ਨੇ ਮਿਲ ਕੇ ਦੇਣਾ। ਜਦ ਤੱਕ ਇਹ ਦੁਨੀਆ 'ਚ ਜੀਏਗਾ, ਇਹ ਸੋਚੇਗਾ ਮੈਂ ਇਸ ਦੇਸ਼ ਦਾ ਨਾਗਰਿਕ ਹਾਂ, ਇਸ ਦੇਸ਼ ਨੇ ਮੈਨੂੰ ਜੀਵਨ ਦਾਨ ਦਿੱਤਾ।
ਤੇ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ ਸਾਡੇ ਬੱਚੇ, ਐਮਐਲਏ ਤੇ ਐਮਪੀਆਂ ਨੂੰ ਬਣਾਉਣ ਵਾਸਤੇ ਜਿਹੜੇ ਫੰਡ ਭੇਜਦੇ ਨੇ, ਤੇ ਵੇਖ ਲਓ ਵੀਰੋ, ਹਾਲ ਹੀ ਕਰਨਲ ਸਾਹਿਬ ਦਾ ਕੀ ਹਾਲ ਕੀਤਾ ਪੰਜਾਬ ਦੇ ਵਿੱਚ ਔਨ ਡਿਊਟੀ। ਇਸ ਕਰਕੇ ਮੈਂ ਯੂਨਿਟਾਂ ਨੂੰ ਅਪੀਲ ਕਰਨ ਡਿਆ ਕਿ ਆਪਾਂ ਨੂੰ ਮਦਦ ਤੇ ਵੀ ਲੱਗਣਾ ਚਾਹੀਦਾ। ਹੁਣ ਅਸੀਂ ਕਰਨਲ ਦੇ ਹੱਕ 'ਚ ਵੀ ਖਲੋਤੇ ਆਂ, ਜਿਹਦੇ ਤੇ ਤਸ਼ੱਦਦ ਹੋਈ ਆ, ਤੇ ਇਸ ਕਰਕੇ ਆਪਾਂ ਇਹਨਾਂ ਨੂੰ ਫੰਡਿੰਗ ਦੇ ਕੇ ਬੜੇ ਬੜੇ ਮੰਤਰੀ ਬਣਾ ਕੇ ਤੇ ਆਪਾਂ ਪਰਜਾ ਦੀ ਵੇਖੋ ਕੀ ਤਸ਼ੱਦਦ ਹੋਣ ਡਈ। ਤੇ ਇਸ ਕਰਕੇ ਇਹੋ ਜਿਹੇ ਭਲੇ ਦੇ ਕਾਰਜ ਵਾਸਤੇ ਫੰਡਿੰਗ ਦਈਏ ਤਾਂ ਜੋ ਕਿਸੇ ਦਾ ਜੀਵਨ ਦਾਨ, ਜੀਵਨ ਦਾਨ ਇੱਕ ਬਹੁਤ ਬਹੁਤ ਅਣਮੁੱਲੀ ਸ਼ਕਤੀ ਹੈ ਤੇ ਇਹ ਸ਼ਕਤੀ ਜਿਹੜੀ ਆ, ਇਹਦਾ ਫਲ ਜਿਹੜਾ ਤੁਹਾਡੀਆਂ ਸੱਤ ਪੁਸ਼ਤਾਂ ਤੱਕ ਮਿਲਣਾ ਹੈ। ਇਹ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦਾ ਪ੍ਰਧਾਨ ਦਿਲਬਾਗ ਸਿੰਘ, ਗੁਰੂ ਰਾਮਦਾਸ ਮਹਾਰਾਜ ਨੂੰ ਹਾਜ਼ਰ ਨਾਜ਼ਰ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ, ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਛੋਟੇ ਘੁੰਮਣ ਵਾਲੇ, ਉਹਨਾਂ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਕਹਿ ਰਿਹਾ ਕਿ ਵਾਹਿਗੁਰੂ 10 ਗੁਣਾ ਭਲਾ ਕਰੇਗਾ ਤੇ ਜਲਦੀ ਤੋਂ ਜਲਦੀ ਇਹ ਬੱਚੇ ਦੇ ਜਿਹੜਾ ਅਕਾਊਂਟ ਹੈ, ਉਹਦੇ ਵਿੱਚ ਜਿੰਨੀ ਤੁਹਾਨੂੰ ਅੰਦਰੋਂ ਆਵਾਜ਼ ਆਉਂਦੀ ਸੇਵਾ ਪਾ ਕੇ ਤੇ ਇਹਨੂੰ ਜੀਵਨ ਦਾਨ ਦਈਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਕਿਸੇ ਨੂੰ ਅਲਫਾਜ਼ ਬੁਰਾ ਲੱਗੇ ਤੇ ਛੱਡ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਠੀਕ ਆ, ਵੇਖੋ ਆਹ ਸਾਰਾ ਕੁਝ ਪ੍ਰਿਸਕ੍ਰਿਪਸ਼ਨ ਤੁਹਾਨੂੰ ਦਿੰਦੇ ਆ, ਡਾਕੂਮੈਂਟ।
ਕੀ ਪ੍ਰੋਬਲਮ ਕੀ ਇਹਨੂੰ?
DMD ਕਰਕੇ ਬਿਮਾਰੀ ਹੈ ਸਾਰੇ ਦੇ ਵਿੱਚ।
ਕੀ ਕੋਈ ਡਾਕਟਰਾਂ ਨੇ ਇਹਦੇ ਬਾਰੇ ਜਾਣਕਾਰੀ ਦਿੱਤੀ ਤੁਹਾਨੂੰ?
ਡਾਕਟਰਾਂ ਨੇ ਸਰ ਸਾਨੂੰ ਇਹ 2 ਮਿਲੀਅਨ US dollar ਜੋ ਅਮਰੀਕਾ ਦੇ ਵਿੱਚ ਆਉਣਾ ਵਾ, ਤੇ ਜਿਹੜਾ ਲਗਭਗ ਇੰਡੀਆ ਦਾ 27 ਕਰੋੜ ਰੁਪਏ ਬਣਦਾ ਵਾ। ਤੇ ਉਹ ਕਰਾਊਡ ਫੰਡਿੰਗ ਕਰ ਰਹੇ ਹੁਣ, ਜਿੱਦਾਂ ਇੱਦਾਂ ਕਰਕੇ ਹੁਣ ਕਰੋੜ ਦੇ ਲਾਗੇ ਬੰਨੇ ਹੋ ਗਿਆ ਭਾਈ। ਤੇ ਅਗਰ ਦੇਸ਼ ਦੇ ਅਗਰ 5 ਲੱਖ ਬੰਦਾ 5